ਚੱਲ ਚੱਲ ਚੱਲ। ਉਸ ਨੂੰ ਮਾਰ ਹਨੀ ਨੂੰ ਫੋਨ, ਉਸ ਨੂੰ ਅੱਗੇ ਵਿੱਕੀ ਨੂੰ।
ਮਾਰ ਰਿਹਾ ਵਿੱਕੀ, ਅੱਗੇ ਆ ਰਿਹਾ ਲਾਲ ਰੰਗ ਦਾ ਐਸ਼ਰ।
ਸਾਲੇ ਨੇ ਹੌਲੀ ਨਹੀਂ ਕਰ ਰਿਹਾ ਹੁਣ। ਆਹ ਤਾਂ ਵੱਜ ਹੀ ਆ ਲਾ।
ਹੂੰ।
ਉਹਨਾਂ ਨੂੰ ਕਿਹਾ ਵੀ
ਉਹ
ਕਿਹੜਾ ਇਹੀ ਹੈ?
ਹਾਂ,
ਆਹੀ ਹੈ। ਚਲੋ ਫਿਰ ਕਿੱਥੇ ਜਾਏਗਾ? ਚੱਲ, ਕਿੱਥੇ ਨਹੀਂ ਜਾਂਦਾ।
ਮੋੜਨ ਦਿੰਦੇ ਆ, ਖੜ ਜਾ।
ਠਹਿਰ ਜਾ ਪਿੱਛੇ।
ਉਹ ਵਿੱਚ ਮਾਰੇਗਾ, ਖੜ ਜਾ।
ਵਿੱਚ ਨਾ ਮਾਰੇ।
ਫਿਰ ਲਾਈਟਾਂ ਦੇ ਘੇਰਦਾ।
ਕੋਈ ਨਹੀਂ, ਕੋਈ ਨਹੀਂ, ਚੱਲਣ ਦੇ। ਉਹ ਨੋਨੇ ਬੈਕ ਮਾਰ ਸਕਦਾ।
ਨਹੀਂ ਮਾਰਦਾ ਜੀ।
ਲਾਈਟਾਂ ਦੇ ਘੇਰ ਦੇ ਇਹਨੂੰ ਆਰਾਮ ਨਾਲ। ਲੈ ਲੈ ਇਹ ਲੈ-
ਵੀਡੀਓ ਬਣਾਓ, ਵੀਡੀਓ।
ਬਣਾ ਰਹੇ, ਬਣਾ ਰਹੇ।
ਲਾਈਟਾਂ ਦੇ ਬਹੁਤ ਜਗ੍ਹਾ ਉਹ ਨੋਨੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਅੰਕਲ, ਜਾਣ ਦੇ ਉਹਨੂੰ।
ਮੋੜਨ ਦੇ, ਜਿੱਧਰ ਜਾਂਦਾ ਜਾਣ ਦੇ।
ਹਾਂ ਤੇਰੀ ਭੈਣ।
ਧਿਆਨ ਧਿਆਨ।
ਕੋਈ ਨਹੀਂ, ਕੋਈ ਨਹੀਂ, ਕੋਈ ਨੀ,
ਉਹ
ਪਿੱਛੇ ਰੱਖ ਫਾਸਲਾ।
ਕੋਈ ਨਹੀਂ। ਇਹ ਇੱਧਰ ਨੂੰ ਮੁੜੇਗਾ ਦੇਵੀਗੜ੍ਹ ਤੋਂ।
ਮੋੜਨ ਦੇ, ਮੋੜਨ ਦੇ, ਜਿੱਧਰ ਨੂੰ ਮੋੜਦਾ। ਉਹ ਦੇਖ।
ਲਾ ਦੀ ਅੱਗੇ ਨੇ। ਪਿੱਛੇ ਰੱਖ।
ਕੋਈ ਨਹੀਂ, ਕੋਈ ਨੀ।
ਲਾ ਫੋਨ, ਫੋਨ ਲਾ ਲੈ।
ਇਹਦੀ ਡਰਾਈਵਰ ਦੀ ਕਟਾਈ ਕਰਾਂਗੇ ਚੰਗੀ। ਇਹਦਾ ਜੀਪੀਐਸ ਲੱਗਿਆ ਵਾ, ਭੱਜ ਸਕਦਾ ਨਹੀਂ।
ਪਤਾ ਨਾ ਲੱਗਿਆ ਨਹੀਂ ਤੁਹਾਨੂੰ। ਫੋਨ ਲਾ ਰਿਹਾ ਉਹਦੇ, ਫੋਨ ਤੇ ਗੱਲਾਂ ਕਰ ਰਿਹਾ।
ਲਾਈ ਜਾਣ।
ਬਸ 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 ਬਸ, ਕੋਈ ਨਹੀਂ, ਮੂਹਰੇ ਨਾ ਕੱਢੇ।
ਨਹੀਂ ਕਰਦਾ। ਉਹਨੂੰ ਕਹਿ ਆਰਾਮ ਨਾਲ ਕਰੀ ਵਿੱਕੀ ਨੂੰ।
ਉਹ ਆਰਾਮ ਨਾਲ, ਆਰਾਮ ਨਾਲ, ਉਹ ਕੱਟ ਮਾਰਦਾ ਉਹ। ਇੱਧਰ ਦਿਖਾ, ਕੱਟ ਮਾਰੂ ਭੈਣ ਚੋਦ।
ਮਾਰਨ ਦੇ, ਕੋਈ ਨਹੀਂ।
ਕਿਸੇ ਦੇ ਵਿੱਚ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ, ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਣਗੇ।
ਚੱਲਣ ਦੇ ਉਹਨਾਂ ਕੋਈ ਨਹੀਂ।
ਮਾਰੂਗਾ ਧਿਆਨ ਦੀ। ਫੋਨ ਨਾ ਸੁਣੂਗਾ ਉਹਦੀ।
ਓਏ ਅਨਮੋਲ ਦਾ ਫੋਨ ਚੱਕੀ।
ਫੋਨ ਨਾ ਸੁਣ, ਫੋਨ ਨਾ ਸੁਣ।
ਹੁਣ ਨਾ ਬਾਅਦ ਚ ਕਰੀ ਬਾਈ ਬਣ ਕੇ।
ਉਹ ਬਾਅਦ ਚ ਕਰੀ, ਦਸ ਮਿੰਟਾਂ ਬਾਅਦ ਗੱਲ, ਬਾਅਦ ਚ ਕਰੀ, ਬਾਅਦ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਇਹ ਦੇਖੀ। ਮੈਂ ਇੱਧਰ ਮੁੜੂਗਾ ਦੇਵੀਗੜ੍ਹ ਨੂੰ। ਹੈਲੋ, ਮੈਂ ਗੱਡੀ ਪਿੱਛੇ, ਬਾਅਦ ਚ ਕਰਾਂ ਤੈਨੂੰ।
ਦੇਵੀਗੜ੍ਹ ਨੂੰ ਮੁੜੂਗਾ ਇਹ ਦੇਵੀਗੜ੍ਹ।
ਹਣਾ ਦੇ ਪਿੱਛੇ।
ਵਿੱਕੀ ਇਹਨੂੰ ਜਮੇ ਨਹੀਂ ਚਲਾਉਣ ਦਾ ਪਤਾ ਕੰਜਰ ਦੇ।
ਜਿਵੇਂ ਚੱਲ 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 ਚੱਲ, ਜਾਣ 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 ਦੇ।
ਜਾਣਦੇ ਦੋਨੇ ਮੂਹਰੇ ਹੁਣ ਬਣਾ ਬਾਈ ਵੀਡੀਓ।
ਉਹ ਕਰ ਗਿਆ, ਉਹ ਲੈ ਗਿਆ ਮੋੜ ਕੇ, ਉਹ ਲੈ ਗਿਆ ਮੋੜ ਕੇ।
ਉਹ ਕਰ ਗਿਆ ਓਏ। ਵਿੱਕੀ ਨੂੰ ਗੱਡੀ ਚਲਾਉਣ ਦੀ ਜੱਜਮੈਂਟ ਹੀ ਨਹੀਂ ਬਾਈ। ਓ ਯਾਰ, ਹੋਰੇ ਪਾਸੇ ਕੱਟ ਮਾਰ ਦਿੰਦਾ ਉਹ। ਸਾਡੇ ਹੁਣ ਕਿਤੇ ਕੱਟ ਆਪਣੇ ਵਿੱਚ ਹੀ ਮਾਰ ਗਿਆ ਸੀ।
ਜੈ ਭਗਵਾਨ ਪਰਸ਼ੂਰਾਮ ਜੀ ਕੀ ਜੈ, ਗਊ ਮਾਤਾ ਕੀ। ਸੋ ਗਊ ਰਕਸ਼ਾ ਦਲ ਦੀ ਟੀਮ
ਹੈਲੋ।
ਪਟਿਆਲਾ, ਵਿੱਕੀ ਵਿਕਾਸ ਕੰਬੋਜ ਜੀ, ਸੰਜੀਵ ਸ਼ਰਮਾ, ਸੋ ਲੱਗੇ ਹੋਏ ਆ।
ਹਾਂਜੀ, ਇਹ ਜੀ ਵਾਪਸ ਭਵਾਨੀਗੜ੍ਹ ਨੂੰ ਪਾਲੀ ਗੱਡੀ ਇਹਨੇ ਮੋੜ ਕੇ ਇੱਥੋਂ ਪਟਿਆਲੇ ਤੋਂ ਸੰਗਰੂਰ ਵੱਲ ਜਾ ਰਿਹਾ ਹੈਗਾ ਕੰਟੇਨਰ ਵਾਪਸ।
ਔਰ ਸਾਡੇ ਸਤੀਸ਼ ਪ੍ਰਧਾਨ ਜੀ, ਜੋ ਆ ਆਲ ਮੁਖ ਭਾਰਤ ਕੇ ਗਊ ਰਕਸ਼ਾ ਦਲ ਕੇ ਪ੍ਰਧਾਨ, ਉਹਨਾਂ ਦੀ ਗੱਡੀ ਵੀ ਲੱਗੀ ਹੋਈ ਆ ਔਰ ਇਹ ਗੱਡੀ ਰੋਕ ਨਹੀਂ ਰਿਹਾ ਹੈਗਾ ਔਰ ਬੜੀ ਬੁਰੀ ਤਰੀਕੇ ਨਾਲ ਭਜਾ ਰਿਹਾ, ਉਹ ਸਾਈਡਾਂ ਮਾਰ ਰਿਹਾ।
ਹਾਂ, ਪਿੱਛੇ ਲੱਗੇ ਹੋਏ ਆ ਜੀ ਟਕਾਲੇ ਵਾਲੇ ਪੁਲ ਟੱਪਣ ਵਾਲੇ।
ਸੋ ਹੁਣ ਇਸ ਗੱਡੀ ਨੂੰ ਫੜਾਂਗੇ ਔਰ ਇਸ ਗੱਡੀ ਵਿੱਚ ਬੈਲ ਲੱਦੇ ਹੋਏ ਆ। ਇਹ ਇਹ ਸਾਡੇ ਸੁਨਾਮ ਗਊ ਰਕਸ਼ਾ ਦਲ ਟੀਮ ਦੀ ਗੱਡੀ ਔਰ ਫੜ ਫੜ, ਤੂੰ ਗੱਡੀ ਫੜਾ ਮੈਨੂੰ।
ਓਏ ਹੋਏ ਹੋਏ, ਇਹਨੇ ਕੁਛ ਨਹੀਂ ਕਰਨਾ।
ਸੋ ਗੱਡੀ ਚੱਲਦੀ ਛਾਲ ਮਾਰ ਕੇ ਦੌੜ ਗਿਆ। ਸੋ ਗੱਡੀ ਰੋਕੀ ਆ, ਗੱਡੀ ਚੱਲਦੀ ਛੱਡ ਕੇ ਭੱਜ ਗਿਆ। ਹਾਂ ਹਾਂ, ਉਰੇ ਹੀ ਭੱਜਿਆ, ਉਧਰ ਹੀ ਭੱਜਿਆ। ਔਰ ਜਿਵੇਂ ਤੁਸੀਂ ਦੇਖ ਰਹੇ ਹੋ, ਗਲਦੀ ਗੱਡੀ ਚੱਲਦੀ ਛੱਡ ਕੇ ਭੱਜ ਗਿਆ ਉਹ। ਹੁਣ ਭੱਜ ਗਿਆ ਹੈਗਾ।
ਇਹ ਤਸਵੀਰਾਂ ਪਟਿਆਲਾ ਭਵਾਨੀਗੜ੍ਹ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਟਰੱਕ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਗਊ ਮਾਸ ਲੈ ਕੇ ਜਿਹੜੇ ਮੁਲਜ਼ਮ ਨੇ ਉਹ ਜਾ ਰਹੇ ਸੀ ਔਰ ਮੁਲਜ਼ਮਾਂ ਦਾ ਪੁਲਿਸ ਦੀ ਟੀਮ ਨੇ ਪਿੱਛਾ ਕੀਤਾ। ਤਾਂ ਤੜਕਸਾਰ ਦੀਆਂ ਇਹ ਤਸਵੀਰਾਂ ਨੇ ਔਰ ਦੇਖ ਸਕਦੇ ਹੋ ਅੱਗੇ ਅੱਗੇ ਜਿਹੜੇ ਨੇ ਮੁਲਾਜ਼ਮ ਮੁਲਜ਼ਮ ਮਾਫ ਕਰਨਾ ਮੁਲਜ਼ਮ ਭੱਜਦੇ ਹੋਏ ਨਜ਼ਰ ਆਏ ਔਰ ਪਿੱਛੇ ਪਿੱਛੇ ਪੁਲਿਸ ਦੀ ਟੀਮ ਜਿਹੜੀ ਹੈ ਇਹਨਾਂ ਦਾ ਪਿੱਛਾ ਕਰਦੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਪਟਿਆਲਾ ਭਵਾਨੀਗੜ੍ਹ ਰੋਡ ਤੋਂ ਸਾਂਝੀਆਂ ਕਰ ਰਹੇ ਹਾਂ। ਤੜਕਸਾਰ ਦੀ ਇਹ ਵੀਡੀਓ ਸਾਹਮਣੇ ਆਈ ਹੈ ਜਿੱਥੇ ਮੁਲਜ਼ਮਾਂ ਦਾ ਜਿਹੜਾ ਹੈ ਉਹ ਪਿੱਛਾ ਕੀਤਾ ਗਿਆ, ਪੁਲਿਸ ਦੀ ਟੀਮ ਵੱਲੋਂ ਪਿੱਛਾ ਕੀਤਾ ਗਿਆ। ਹਾਲਾਂਕਿ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਪੁਲਿਸ ਦੀ ਟੀਮ ਵੱਲੋਂ ਤਾਂ ਰੁਕਣ ਦੀ ਬਜਾਏ ਜਿਹੜੇ ਮੁਲਜ਼ਮ ਨੇ ਉਹ ਟਰੱਕ ਜਿਹੜਾ ਆ ਉਸ ਨੂੰ ਭਜਾ ਕੇ ਲੈ ਜਾਂਦੇ ਨੇ ਤੇਜ਼ ਰਫ਼ਤਾਰ ਦੇ ਵਿੱਚ। ਹਾਲਾਂਕਿ ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪੁਲਿਸ ਦੀ ਟੀਮ ਇਸ ਟਰੱਕ ਦਾ ਪਿੱਛਾ ਕਰਦੀ ਹੋਈ ਨਜ਼ਰ ਆਈ। ਤਾਂ ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗਊ ਤਸਕਰਾਂ ਦੇ ਦਾ ਪਿੱਛਾ ਜਿਹੜਾ ਹੈ ਪੁਲਿਸ ਦੀ ਟੀਮ ਨੇ ਕੀਤਾ, ਹਾਲਾਂਕਿ ਬਾਅਦ ਦੇ ਵਿੱਚ ਮੁਲਜ਼ਮ ਜਿਹੜਾ ਹੈ ਉਹ ਕਾਬੂ ਵੀ ਕੀਤਾ ਗਿਆ। ਵਧੇਰੇ ਜਾਣਕਾਰੀ ਦੇ ਲਈ ਪਟਿਆਲਾ ਤੋਂ ਸਾਡੇ ਪੱਤਰਕਾਰ ਤਰੁਣ ਜੁੜ ਚੁੱਕੇ ਨੇ। ਤਰੁਣ, ਕੀ ਕੁਝ ਵਧੇਰੇ ਜਾਣਕਾਰੀ ਹੈ, ਕਿਸ ਵੇਲੇ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਔਰ ਇਹਨਾਂ ਕੋਲੋਂ ਕੀ ਕੁਝ ਬਰਾਮਦ ਹੋਇਆ, ਜਾਣਕਾਰੀ ਕੀ ਹੈ ਇਸ ਸਾਰੀ ਘਟਨਾ ਨੂੰ ਲੈ ਕੇ, ਮਾਮਲੇ ਨੂੰ ਲੈ ਕੇ?
ਕਿਹੜਾ ਇਹੀ ਹੈ?
ਜੀ ਬਿਲਕੁਲ, ਲਗਾਤਾਰ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਸੀ। ਹੁਣ ਜਦੋਂ ਗੱਲ ਕੀਤੀ ਜਾਵੇ, ਇਸ ਮਾਮਲੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਸਾਫ਼ ਤੌਰ ਤੇ ਕੁਝ ਪੁਲਿਸ ਮੁਲਾਜ਼ਮਾਂ ਨੇ ਹਜੇ ਆਫ the record ਗੱਲ ਕੀਤੀ ਕਿ ਅਸੀਂ ਇਸ ਬਾਬਤ ਜਿਹੜੀ ਹੈ ਹੋਰ ਵੀ ਰਿਕਵਰੀ ਕਰਨੀ ਹੈ ਤੇ ਉਸ ਤੋਂ ਬਾਅਦ ਅਸੀਂ ਇਸ ਦੇ ਬਾਰੇ ਖੁੱਲ੍ਹ ਕੇ ਜਾਂ ਕੋਈ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇਵਾਂਗੇ। ਦੱਸ ਦਈਏ ਕਿ ਫਿਲਹਾਲ ਇਹ ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ, ਇਸ ਦੇ ਵਿੱਚ ਗੁਪਤ ਜਾਣਕਾਰੀ ਦਿੱਤੀ ਗਈ ਸੀ ਕਿ ਗਊ ਤਸਕਰ ਜਿਹੜੇ ਨੇ ਉਹ ਵੱਡੀ ਗਿਣਤੀ ਵਿੱਚ ਗਊਆਂ ਲੈ ਕੇ ਕਿਸੇ ਟਰੱਕ ਜਾਂ ਟਰਾਲੇ ਦੇ ਵਿੱਚ ਰਹਿਤ ਭਵਾਨੀਗੜ੍ਹ ਰੋਡ ਦੇ ਉੱਪਰੋਂ ਨਿਕਲਦੇ ਦੀ ਜਾਣਕਾਰੀ ਆਈ ਸੀ, ਜਿਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਟਰੱਕ ਦਾ ਪਿੱਛਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਉਹਨੂੰ ਟੇਕ ਓਵਰ ਕਰਕੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਡਰਾਈਵਰ ਦੇ ਵੱਲੋਂ ਟਰੱਕ ਜਿਹੜਾ ਉਹ ਹੋਰ ਵੀ ਤੇਜ਼ੀ ਨਾਲ ਭਜਾ ਦਿੱਤਾ ਜਾਂਦਾ। ਸੋ ਕਾਫੀ ਦੂਰ ਤੱਕ ਜਿਹੜਾ ਇਹਦਾ ਪਿੱਛਾ ਵੀ ਕੀਤਾ ਜਾਂਦਾ ਤੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਕਿਸੇ ਵੀ ਪਾਸੇ ਟਰੱਕ ਡਰਾਈਵਰ ਦੇ ਵੱਲੋਂ ਟਰੱਕ ਨੂੰ ਬ੍ਰੇਕ ਨਹੀਂ ਲਗਾਈ ਜਾਂਦੀ। ਹਾਲਾਂਕਿ ਹਾਈਵੇ ਦੇ ਉੱਪਰ ਜਿਹੜਾ ਟਰੱਕ ਹੈ ਇਹ ਭੱਜਦਾ ਦਿਖਾਈ ਦਿੰਦਾ ਤੇ ਪਿੱਛੇ ਗੱਡੀ ਜਿਹੜੀ ਪੁਲਿਸ ਮੁਲਾਜ਼ਮਾਂ ਦੀ ਹੁੰਦੀ ਹੈ। ਤਾਂ ਕੁਝ ਦੂਰੀ ਦੇ ਬਾਅਦ ਜਦੋਂ ਮੁਸ਼ੱਕਤ ਕਰਨ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਟਰੱਕ ਨੂੰ ਘੇਰਿਆ ਜਾਂਦਾ ਹੈ ਤਾਂ ਇਸ ਟਰੱਕ ਦਾ ਡਰਾਈਵਰ ਜਿਹੜਾ ਇਸ ਟਰੱਕ ਨੂੰ ਸਟਾਰਟ ਛੱਡ ਕੇ ਆਪ ਉੱਥੋਂ ਦੀ ਰਫੂ ਚੱਕਰ ਹੋ ਜਾਂਦਾ। ਜਦੋਂ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਹਦਾ ਪਿਛਲਾ ਡਾਲਾ ਜਿਹੜਾ ਉਹ ਖੋਲ੍ਹ ਕੇ ਦੇਖਿਆ ਜਾਂਦਾ ਤਾਂ ਅੰਦਰ ਤਕਰੀਬਨ ਬਾਰਾਂ ਤੋਂ ਪੰਦਰਾਂ ਦੀ ਗਿਣਤੀ ਜਿਹੜੀ ਆ ਉਹ ਹਲੇ ਸੂਤਰਾਂ ਮੁਤਾਬਕ ਦੱਸੀ ਜਾ ਰਹੀ ਹੈ ਕਿ ਗਊਆਂ ਨੇ ਜਿਹੜੀਆਂ ਉਹ ਅੰਦਰ ਕੈਦ ਹੁੰਦੀਆਂ ਨੇ, ਜਿਨ੍ਹਾਂ ਨੂੰ ਤਸਕਰੀ ਕਰਨ ਵਾਸਤੇ ਵੀ ਲਿਜਾਇਆ ਜਾ ਸਕਦਾ ਦੱਸ ਦਈਏ। ਤੇ ਦੂਜੇ ਪਾਸੇ ਕੁਝ ਇਹ ਵੀ ਹੋ ਸਕਦਾ ਕਿ ਇਹਨਾਂ ਦਾ ਕਿਤੇ ਨਾ ਕਿਤੇ ਵੇਚ ਵੇਟਾਰਾ ਵੀ ਹੁੰਦਾ ਹੋਵੇ। ਤੇ ਉਸ ਤੋਂ ਬਾਅਦ ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਂਦੀ ਹੈ ਤਾਂ ਇੱਕ ਕਸਾਈ ਜਿਹੜਾ ਉਹ ਪੁਲਿਸ ਮੁਲਾਜ਼ਮਾਂ ਦੇ ਹੱਥੇ ਚੜ੍ਹ ਜਾਂਦਾ ਤੇ ਉਸ ਤੋਂ ਬਾਅਦ ਉਸ ਨੂੰ ਮਾਰ ਕੁੱਟਿਆ ਵੀ ਜਾਂਦਾ। ਤੇ ਉਸ ਤੋਂ ਬਾਅਦ ਹਾਲੇ ਉਸ ਦੀ ਜਾਣਕਾਰੀ ਜੀ
ਤਰੁਣ ਤਰੁਣ ਮਾਫ ਕਰਨਾ ਤੁਹਾਨੂੰ ਰੋਕਣਾ ਪੈ ਰਿਹਾ। ਇਹ ਜਾਣਕਾਰੀ ਸਪਸ਼ਟ ਕਰਿਓ ਕਿ ਇਸ ਟਰੱਕ ਦੇ ਅੰਦਰ ਅ, ਗਊਆਂ ਮੌਜੂਦ ਸੀ ਜਾਂ ਉਹਨਾਂ ਦਾ ਮਾਂਸ ਮੌਜੂਦ ਸੀ?
ਜੀ ਬਿਲਕੁਲ, ਜਿਸ ਹਿਸਾਬ ਸੇ ਤਸਵੀਰਾਂ ਸਾਹਮਣੇ ਆ ਰਹੀਆਂ, ਜਦੋਂ ਡਾਲਾ ਖੋਲ੍ਹਿਆ ਜਾਂਦਾ ਤਾਂ ਜਿੰਦੀਆਂ ਗਊਆਂ ਜਿਹੜੀਆਂ ਨੇ ਅੰਦਰ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦਿਖ ਰਹੀਆਂ ਨੇ ਕਿ ਜਿੰਦੀਆਂ ਗਊਆਂ ਜਿਹੜੀਆਂ ਅੰਦਰ ਸੀਗੀਆਂ, ਤੇ ਹਾਲੇ ਤੱਕ ਗਿਣਤੀ ਜਿਹੜੀ ਆ ਬਾਰਾਂ ਤੋਂ ਪੰਦਰਾਂ ਦੱਸੀ ਜਾ ਰਹੀ ਹੈ, ਜੋ ਕਿ ਸੂਤਰਾਂ ਦੇ ਮੁਤਾਬਿਕ ਹੈ। ਇਸ ਚੀਜ਼ ਦੇ ਬਾਰੇ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਹੋਰ ਕੋਈ ਪੁਲਿਸ ਮੁਲਾਜ਼ਮਾਂ ਲਈ ਪੁਸ਼ਟੀ ਨਹੀਂ ਕਰ ਰਿਹਾ। ਤੇ ਉਸ ਤੋਂ ਬਾਅਦ ਜਿਹੜਾ ਇੱਕ ਅ, ਕਸਾਈ ਫੜਿਆ ਜਾਂਦਾ ਹੈ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਉਸ ਤੋਂ ਜਿਹੜੀ ਵਧੇਰੇ ਜਾਂਚ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਦੱਸਿਆ ਜਾਵੇਗਾ ਕਿ ਆਖਰ ਇਹ ਜਿਹੜੀ ਕੜੀ ਹੈ ਕਿੱਥੇ ਜੁੜਦੀ ਹੈ, ਕਿ ਆਖਰ ਗਊਆਂ ਕਿੱਥੋਂ ਆ ਰਹੀਆਂ ਸੀ ਤੇ ਤਸਕਰੀ ਕਰਨ ਲਈ ਕਿੱਥੇ ਲਿਜਾਈਆਂ ਜਾ ਰਹੀਆਂ ਸਨ। ਜੀ।
ਜੀ, ਅ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਤਰਨ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਤਸਵੀਰਾਂ ਦੇਖ ਸਕਦੇ ਹੋ ਪਟਿਆਲਾ ਭਵਾਨੀਗੜ੍ਹ ਤੋਂ ਸਾਹਮਣੇ ਆਏ ਨੇ, ਜਿੱਥੇ ਗਊ ਤਸਕਰਾਂ ਦਾ ਪੁਲਿਸ ਦੀ ਟੀਮ ਨੇ ਪਿੱਛਾ ਕੀਤਾ ਔਰ ਜਦੋਂ ਅ, ਪਿੱਛਾ ਕਰ ਰਹੀ ਸੀ ਪੁਲਿਸ ਦੀ ਟੀਮ ਤਾਂ ਰੁਕਣ ਦੀ ਬਜਾਏ ਮੁਲਜ਼ਮ ਜਿਹੜਾ ਟਰੱਕ ਨੂੰ ਜਿਹੜਾ ਤੇਜ਼ ਰਫ਼ਤਾਰ ਦੇ ਵਿੱਚ ਅ, ਜਿਹੜਾ ਦੌੜਾਉਂਦਾ ਰਿਹਾ। ਹਾਲਾਂਕਿ ਅ, ਜਿਹੜਾ ਮੁਲਜ਼ਮ ਹੈ ਉਸ ਨੂੰ ਪੁਲਿਸ ਦੀ ਟੀਮ ਨੇ ਅ, ਗ੍ਰਿਫਤਾਰ ਕੀਤਾ ਹੈ। ਮੌਕੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹੁਣ ਸਿੱਧਾ ਤੁਹਾਨੂੰ ਵੀਡੀਓ ਵੱਲ ਲੈ ਚੱਲਦੇ ਹਾਂ।
ਕਿਸੇ ਦੇ ਵਿੱਚ। ਚੱਲ ਬੰਦ ਕਰ ਦੇ, ਬੰਦ ਕਰ ਦੇ, ਹੂਟਰ ਬੰਦ, ਹੂਟਰ ਬੰਦ ਕਰ ਦੇ। ਕੋਈ ਨੀ। ਇਹਨੂੰ ਚੱਲਣ ਦੇ, ਕਿੱਥੇ ਚਲੇ ਜਾਣਗੇ।
ਚੱਲਣ ਦੇ ਨੋਨਾ, ਕੋਈ ਨਹੀਂ।
ਮਾਰੂਗਾ ਤਾਂ ਫੋਨ ਨਾ ਸੁਣੂਗਾ ਉਹਦੀ।
ਓਏ ਅਨਮੋਲ ਦਾ ਫੋਨ ਚੱਕੀ।
ਫੋਨ ਨਾ ਸੁਣ, ਫੋਨ ਨਾ ਸੁਣ।
ਹੁਣ ਨਾ ਬਾਅਦ ਚ ਕਰੀ ਬਾਈ ਬਣ ਕੇ।
ਉਹ ਬਾਅਦ ਚ ਕਰੀ, ਦਸ ਮਿੰਟਾਂ ਬਾਅਦ ਗੱਲ, ਬਾਅਦ ਚ ਕਰੀ, ਬਾਅਦ।
ਬਾਅਦ ਚ ਕਰੇਗਾ। ਹੈਲੋ, ਕੱਟ ਮਾਰੂਗਾ ਇਹ ਦੇਖੀ, ਇੱਧਰ ਮੁੜੂਗਾ।